ਦੀਨ ਦਇਆਲ ਸੁਨ ਬੇਨਤੀ, ਦੀਨ ਦਇਆਲ ਸੁਨ ਬੇਨਤੀ, ਹਰਿ ਪ੍ਰਭ ਹਰਿ ਰਾਇਆ ਰਾਮ ਰਾਜੇ। ਹਉ ਮੰਗੋ ਸ਼ਰਨ ਹਰਿ ਨਾਮ ਕੀ, ਹਰਿ ਹਰਿ ਮੁਖ ਪਾਇਆ। ਭਗਤ ਵਚਲ ਹਰਿ ਦੇਵ ਹੈ, ਹਰਿ ਲਾਜ ਰਖਾਇਆ। ਜਨ ਨਾਨਕ ਸਰਣਾਗਤੀ, ਹਰਿ ਨਾਮ ਲਾਜ।
ਸ਼ਲੋਕ ਮਹਲਾ ਪਹਿਲਾ। ਭੈ ਵਿੱਚ ਪਉਣ ਵੈ ਸੰਭਾਵ, ਭੈ ਵਿੱਚ ਤਰੈ ਦਰਿਆਉ, ਭੈ ਵਿੱਚ ਅਗਨ ਕਟੈ ਵੇਵਾਰ, ਭੈ ਵਿੱਚ ਧਰਤੀ ਤਪੇ ਭਾਰ, ਭੈ ਵਿੱਚ ਅੰਤਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ ਕੋ ਕਰੋੜੇ ਚਲਤ ਅਨੰਤ, ਭੈ ਵਿੱਚ ਸਿੱਧ ਬੋਲ ਸੁਰਨਾਥ, ਭੈ ਵਿੱਚ ਆੜਣ ਆਕਾਸ, ਭੈ ਵਿੱਚ ਜੋਤ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਸੂਰ। ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸਚੇ। ਮਹਲਾ ਪਹਿਲਾ।
ਨਾਨਕ ਨਿਰਭਉ ਨਿਰੰਕਾਰ ਗੁਰ ਕੀਤੀ ਰਾਮ ਰਵਾਲ। ਕੇਤੀਆਂ ਕੰਨ ਕਹਾਣੀਆਂ, ਕੇਤੇ ਵੇਦ ਵਿਚਾਰ।